ਕੌਣ ਹੈ ਜੁਗਨੂ? ਕੌਣ ਹੈ ਜੁਗਨੂ? ਜੁਗਨੂ ਕੌਣ ਹੈ, ਦੱਸੋ ਮਜੀਠੇ ਵਾਲੇ। ਓਏ ਭਗਵੰਤੇ, ਗੱਲ ਸੁਣ ਲੈ ਭਾਈ, ਮਜੀਠੇ ਵਾਲੇ ਦੱਸਦੇ ਆ ਜੁਗਨੂ ਕੌਣ ਹੈ। ਉੱਚੀ ਦੇਣੀ, ਪਹਿਲਾਂ ਇੱਕ ਵਾਰ ਦਿਓ, ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਮੇਰੇ ਮੂੰਹੋਂ ਤਾਂ ਕੀ ਸੁਣਨਾ, ਇੱਕ ਮਜੀਠੀਆ ਨਹੀਂ, ਇੱਥੇ ਸਾਰੀ ਮਜੀਠੀਏ ਬੋਲਦੇ ਆ। ਔਰ ਮੇਰੇ ਵੀਰੋ, ਜੋਸ਼ੀ ਸਾਹਿਬ, ਇਹ ਮਸਾ ਦਿਹਾੜੀ ਕਰਨ ਵਾਲੇ ਮਿਹਨਤਕਸ਼ ਲੋਕ ਨੇ, ਦੁਕਾਨਦਾਰ। ਜਿੱਦਣ ਭਗਵੰਤ ਆਇਆ ਆ, ਸਾਰੀਆਂ ਰੇੜੀਆਂ, ਮੈਂ ਵਜ਼ੀਰ ਹੁੰਦਿਆਂ ਇੱਕ ਰੇੜੀ ਨਹੀਂ ਕਦੇ ਚੁਕਾਈ। ਮੈਂ ਗਰੀਬਾਂ ਦੇ ਮਸਲੇ ਹੱਲ ਕਰਨ ਲਈ ਉਹਨਾਂ ਨੂੰ ਕਹਿੰਦਾ, ਚਲੋ ਜਿੱਥੇ ਤੁਹਾਨੂੰ ਕਾਰੋਬਾਰ ਮਿਲਦਾ ਤੁਸੀਂ ਕਰੋ। ਤੁਸੀਂ ਹੈਰਾਨ ਹੋਵੋਗੇ, ਉਸ ਦਿਨ ਸਾਰੀਆਂ ਹੀ ਰੇੜੀਆਂ ਚੁਕਾਈਆਂ। ਇਹ ਬਾਜ਼ਾਰ ਚੋਂ ਜਿੰਨਾ ਸਮਾਨ ਲੋਕਾਂ ਦਾ ਬਾਹਰ ਪਿਆ ਉਹ ਚੁਕਾਇਆ। ਇਹ ਭਗਵੰਤ ਤਾਂ ਮਸਾਂ ਹੀ ਆਇਆ ਪੰਜ ਵਜੇ, ਪੰਜ ਵਾਰੀ ਤਾਂ ਥਾਣੇਦਾਰ ਸਾਹਿਬ ਨੇ ਗੱਡੀ ਕੱਢ ਕੇ ਵੇਖੀ ਕਿ ਕਿਤੇ ਨਿਕਲਦੀ ਹੈ ਕਿ ਫਸਦੀ ਹੈ। ਔਰ ਅਖੀਰ 'ਚ ਮਜੀਠੇ ਵਾਲੇ ਤੁਹਾਨੂੰ ਵਧਾਈ ਦੇ ਦਿਆਂ, ਆ ਵਧਾਈ ਦੇ ਦਿਆਂ ਤੁਹਾਨੂੰ, ਆਡੀਓ ਸੁਣਾਉਣੀ ਉਹਦੀ। ਉਹ ਕਿੱਥੇ ਆਡੀਓ ਭਾਈ? ਉਹ ਆ ਆ ਗਈ ਆਡੀਓ। ਆ ਵੇਖੋ ਇੱਥੇ ਕੀ ਗੱਲ ਕਰਦਾ ਗਿਆ ਉਹ। ਆਹੋ ਤਰਲੇ ਤੁਹਾਨੂੰ ਆ ਆ ਸੁਣ ਧਿਆਨ ਨਾਲ ਜੋਸ਼ੀ, ਇਹ ਜੋਸ਼ੀ ਕਿੱਧਰ ਗਈ?
ਹੋਰ ਇਹਨਾਂ ਕੋਲ ਲਾ ਦਿਓ ਕਿਤੇ।
ਹੈਂ?
ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਉਹ ਭਾਈ ਇਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਨਹੀਂ। ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ, ਇਹ ਕਹਿੰਦਾ ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ, ਫੜਾਉਂਗੇ ਤੁਸੀਂ? ਫਿਰ ਉੱਚੀ ਬੋਲੋ ਨਾ। ਇਹ ਜਿਹੜਾ ਆਪਦੀ ਮਾਂ ਦਾ ਨਹੀਂ, ਜਿਹੜਾ ਆਪਦੀ ਬੇਟੀ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹ ਕਦੇ ਮਜੀਠੇ ਵਾਲਿਆਂ ਦਾ ਬਣ ਸਕਦਾ? ਔਰ ਮੇਰੇ ਵੀਰੋ, ਜੋਸ਼ੀ ਸਾਹਿਬ, ਮੈਨੂੰ ਤਾਂ ਸੀਗਾ ਆਇਆ ਕੁਝ ਦੇ ਕੇ ਜਾਊ ਮਜੀਠੇ, ਵਿਚਾਰਿਆਂ ਦੀ ਦਿਹਾੜੀ ਮਾਰੀ, ਸਾਰੇ ਦਿਨ ਦੀ ਦਿਹਾੜੀ ਮਾਰੀ। ਇੱਥੋਂ ਚਾਰ ਵਾਰੀ ਤਾਂ ਪਹਿਲਾਂ ਉਹ ਕਿਹੜਾ ਬੰਬ ਚੈੱਕ ਕਰਨਗੇ। ਬੰਬ ਤਾਂ ਤੇਰਾ ਪਾਟਣਾ ਇੱਕ ਤਰੀਕ ਨੂੰ, ਜਦੋਂ ਮਸ਼ੀਨਾਂ ਚੋਂ ਤੱਕੜੀ ਨਿਕਲੀ ਟੀ ਟੀ ਟੀ।
ਅੱਜ ਮੈਂ ਤੈਨੂੰ ਹੋਰ ਦੱਸਦਾ, ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇਣਾ, ਮੈਂ ਉਹ ਜੀ ਸਦਕੇ ਦੇ ਮਜੀਠੀਏ ਦੇ ਆ ਨਾਲ ਚਾਹੀਦੀ ਆ। ਮਜੀਠੀਏ ਦੇ ਇੱਕ ਪਰਚਾ ਛੱਡ ਦਸ ਦੇ ਦੀ। ਇਹ ਜਦੋਂ ਬਾਹਰ ਆਇਆ ਨਾ ਮਜੀਠੀਆ, ਫੜ ਆ ਫੜ, ਜਦੋਂ ਬਾਹਰ ਆਇਆ ਮਜੀਠੀਏ ਨੇ, ਇਹ ਤੁਹਾਡੇ ਕਰਕੇ ਆ, ਇਹ ਤੁਹਾਡੇ ਕਰਕੇ ਆ ਭਾਈ। ਅਸੀਂ ਲੜਾਈ ਲੜਦੇ ਹਾਂ ਲੋਕਾਂ ਦੀ, ਅਸੀਂ ਲੜਾਈ ਲੜਦੇ ਹਾਂ ਜਿਹੜਾ ਝੂਠ। ਕਿੱਥੇ ਆ ਪੱਚੀ ਸੌ ਪੈਨਸ਼ਨ? ਬਾਦਲ ਸਾਹਿਬ ਵੇਲੇ ਕਣਕਾਂ ਦੇ ਟਰੱਕ ਇੱਥੇ ਲੱਥਦੇ ਸੀ ਕਿ ਨਹੀਂ ਲੱਥਦੇ ਸੀ? ਤੀਹ ਕਿਲੋ ਕਣਕ ਜੋਸ਼ੀ ਸਾਹਿਬ, ਤੀਹ ਕਿਲੋ ਕਣਕ ਕੱਲੇ ਕੱਲੇ ਘਰ ਨੂੰ ਤੇ ਦਾਲਾਂ ਮਿਲਦੀਆਂ ਸਨ। ਤੇ ਅੱਜ ਦੇ ਹਾਲਾਤ ਕੀ ਬਣਾਤੇ? ਕਾਰਡ ਵੀ ਕੱਟੇ ਗਏ ਔਰ ਪੰਜ ਕਿਲੋ ਮਿਲਦੀ ਆ, ਉਹ ਵੀ ਖਾਣ ਜੋਗੀ ਨਹੀਂ ਮਿਲਦੀ। ਪਹਿਲਾਂ ਕਪਤਾਨ ਕਹਿੰਦਾ ਸੀ ਘਰ ਘਰ ਨੌਕਰੀ, ਇਹਨੇ ਕੀ ਕਿਹਾ ਕਿ ਹਾਲਾਤ ਇਹ ਪੈਦਾ ਕਰ ਦੂੰ ਕਿ ਗੋਰੇ ਤੇ ਗੋਰੀਆਂ ਆ ਕੇ ਨੌਕਰੀਆਂ ਕਰਨਗੇ। ਮਤਲਬ ਕਿ ਤੁਹਾਨੂੰ ਤਾਂ ਸਭ ਨੂੰ ਮਿਲ ਜਾਣੀ ਆ, ਤੇ ਮਗਰੋਂ ਜਿਹੜੀਆਂ ਨੌਕਰੀਆਂ ਰਹਿ ਗਈਆਂ ਆ ਵਿਚਾਰਿਆਂ ਨੇ ਇੱਥੇ ਰੇਹੜੀਆਂ ਥੋੜੀ ਲਾਉਣੀ ਸੀ, ਤਾਂ ਲੱਗ ਜਾਣਾ ਸੀ ਇੰਸਪੈਕਟਰ, ਉਹਨੇ ਲੱਗ ਜਾਣਾ ਡਿਪਟੀ, ਉਧਰ ਲੱਗ ਜਾਣਾ ਸੀਗਾ ਤਹਿਸੀਲਦਾਰ। ਤੇ ਸਾਧ ਸੰਗਤ ਜੀ, ਇੱਥੇ ਤਾਂ ਕੋਈ ਗੋਰਾ ਰੇਹੜੀ ਲਾਉਂਦਾ ਤੇ ਲਾਉਂਦਾ, ਸਾਡੇ ਵਾਲਿਆਂ ਤੋਂ ਤਾਂ ਸਭ ਨੂੰ ਮਿਲ ਜਾਣੀ। ਬਣਿਆ ਕੁਛ ਨਹੀਂ, ਹਜ਼ਾਰ ਰੁਪਏ ਧੀਆਂ ਭੈਣਾਂ ਦਾ ਨਹੀਂ ਦਿੱਤਾ। ਸਾਧ ਸੰਗਤ ਜੀ, ਚੌਵੀ ਸੌ ਬੇਰੋਜ਼ਗਾਰੀ ਭੱਤਾ ਨਹੀਂ ਦਿੱਤਾ ਔਰ ਹਰ ਵਰਗ ਨਾਲ ਧੋਖਾ ਕੀਤਾ। ਕਹਿੰਦਾ ਤਿੰਨ ਸੌ ਯੂਨਿਟ ਮਾਫ ਕੀਤੇ ਆ। ਦੱਸੋ ਮਜੀਠੇ ਵਾਲਿਓ, ਦੋ ਹਜ਼ਾਰ ਸੱਤ ਚ ਕਿੰਨੇ ਯੂਨਿਟ ਮਾਫ ਕਰਤੇ ਸੀ ਤੁਹਾਡੇ? ਇਹਨਾਂ ਪੁੱਛੋ ਸਾਰੇ ਹੋਏ ਕਿਵੇਂ? ਦੱਸੀ ਮਾੜਾ ਕਿਵੇਂ ਹੋਈਆਂ? ਕੁੰਡੀਆਂ ਲਾ ਕੇ। ਇਹ ਉਦੋਂ ਹਜ਼ਾਰ ਯੂਨਿਟ ਮਾਫ ਕੀਤਾ ਸੀ। ਔਰ ਮੇਰੇ ਵੀਰ ਜੋਸ਼ੀ, ਇਹ ਦਸ ਸਾਲ ਇੱਥੇ ਐਮਪੀ ਔਜਲਾ ਰਿਹਾ, ਕਦੇ ਦਰਸ਼ਨ ਨਹੀਂ ਦਿੱਤੇ। ਭਾਈ ਇਹਨਾਂ ਨਾਲ ਖਜ਼ਾਨੇ 'ਚ ਹੱਥ ਪਵਾ ਦੇ। ਸਾਡੇ ਮਜੀਠੇ ਦੇ ਤਾਂ ਡਿਵੈਲਪਮੈਂਟ ਹੀ ਰੋਕ ਛੱਡੀ ਉਦਣ ਦੀ। ਸਾਡੇ ਮਜੀਠੇ 'ਚ ਨਾ ਪੰਜ ਸਾਲ ਕਾਂਗਰਸ ਨੇ ਕੁਝ ਕੀਤਾ ਔਰ ਹੁਣ ਕਾਂਗਰਸ ਹੀ ਆਪ ਬਣੀ ਫਿਰਦੀ ਹੈ। ਦੇਖੋ, ਇੱਕ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਸੁਖਜਿੰਦਰ ਸਿੰਘ ਲਾਲੀ ਸਾਹਿਬ, ਜਿਨ੍ਹਾਂ ਦਾ ਪੱਚੀ ਸਾਲ ਦਾ ਸਾਡੇ ਨਾਲ ਵਖਰੇਵੇਂ ਰਹੇ, ਮਗਰ ਅੱਜ ਉਹਨਾਂ ਨੇ ਮਜੀਠੇ ਹਲਕੇ ਦੀ ਆਵਾਜ਼ ਬੁਲੰਦ ਕਰਨ ਵਾਸਤੇ ਅੱਜ ਭੈਣ ਜੀ ਇੱਥੇ ਆਏ ਆ। ਪਤਾ ਨਹੀਂ ਕਿੱਥੇ, ਉਹਨਾਂ ਨੂੰ ਬੁਲਾ ਬੁਲਾ ਲਿਆ ਜਾਵੇ ਜੀ। ਐਮਐਲਏ ਸਾਹਿਬਾ ਵੀ ਆਏ ਆ। ਉਹ ਦਾਸ ਦੀ ਧਰਮ ਪਤਨੀ ਕਿੱਥੇ ਆ? ਹੈਗੇ ਨਾ? ਦੇਖਿਓ ਸਾਡੇ ਕੋਲੋਂ ਉਹ ਭਾਈ, ਸਾਨੂੰ ਭਗਵੰਤ ਵਾਲੀ ਆਦਤਾਂ ਨਹੀਂ ਆ। ਅੱਜ ਤਾਂ ਇੱਕ ਨਾ ਪਹਿਲਾਂ ਜਿੱਥੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਤੀ, ਉਹਦੇ ਨਾਲ ਹੀ ਨਿਭਾਵਾਂਗੇ ਤੋੜ ਤੱਕ। ਆਹੋ ਆਹੋ, ਤੁਸੀਂ ਮਜੀਠੇ ਵਾਲਿਆਂ ਨੇ ਆਪਦੀ ਧੀ ਨੂੰ ਸਾਂਭ ਕੇ ਰੱਖਿਆ, ਭਾਈ ਸਾਂਭ ਕੇ ਰੱਖਿਓ, ਦਾਸ ਆਉਣ ਡਿਆ। ਹਾਂਜੀ, ਮੈਂ ਅਗਲੀ ਗੱਲ ਇਹ ਵੀ ਦੱਸ ਦੇ ਜੀ, ਆਪ ਕੇ ਚਲਾ ਕੇ ਦਿਓ। ਅਗਲੀ ਗੱਲ ਮੈਂ ਜਿਹੜੀ ਗੱਲ ਕਰਾਂ, ਜਿੱਥੇ ਲਾਲੀ ਸਾਹਿਬ ਦਾ ਧੰਨਵਾਦ। ਸਾਧ ਸੰਗਤ ਜੀ, ਆ ਜੱਗਾ ਵੀਰ, ਇਹਦੀ ਕੀ ਪਛਾਣ ਹੈ? ਜੀ ਪਛਾਣ ਇਹ ਆ ਕਿ ਇਹ ਲਾਲੀ ਸਾਹਿਬ ਦਾ ਨਿੱਕਾ ਵੀਰ ਆ। ਜੇ ਲਾਲੀ ਸਾਹਿਬ ਤਗੜੇ ਹੋ ਕੇ ਨੌ ਨਾ ਬਣਾਉਂਦੇ, ਸਿਆਸਤ ਨਾ ਕਰਦੇ, ਭਾਈ ਤੇਰਾ ਤਾਂ ਕੋਈ ਤੇਰੀ ਗਿਣਤੀ ਮਿੰਤੀ ਨਹੀਂ ਪੈਣੀ ਸੀ। ਔਰ ਜੱਗਾ ਵੀਰ ਨੂੰ ਮੇਰੀ ਬੇਨਤੀ ਆ ਕਿ ਬਾਈ ਚ ਤੂੰ ਆਇਆ ਭਾਈ ਪੰਜਾ ਲੈ ਕੇ, ਚੌਵੀ ਚ ਤੂੰ ਆ ਰਿਹਾ ਝਾੜੂ ਲੈ ਕੇ, ਮੈਨੂੰ ਲੱਗਦਾ ਸਤਾਈ ਆਉਂਦੇ ਆਉਂਦਾ ਤਾਂ ਪਤਾ ਨਹੀਂ ਤੂੰ ਹਾਥੀ ਤੇ ਚੜ੍ਹ ਕੇ ਆਉਣਾ ਜਾਂ ਟੈਂਪੂ ਤੇ ਚੜ੍ਹ ਕੇ ਆਉਣਾ। ਕਿਉਂ ਮਜੀਠੇ ਦਾ ਬੇੜਾ ਗਰਕ ਕਰਨ ਤੇ ਲੱਗੇ? ਭਾਈ ਇੱਕ ਦੂਜੇ ਦਾ ਸਾਥ ਦਈਏ, ਧੜੇਬੰਦੀ ਤੋਂ ਉੱਤੇ ਉੱਠ ਕੇ ਤੁਸੀਂ ਮੇਰੇ ਨਾਲ ਜਿਹੜੀ ਮਰਜ਼ੀ ਲੜਾਈ ਲੜ ਲਿਓ, ਮਗਰ ਅੱਜ ਕਿਸਾਨੀ ਦੇ ਹੱਕ ਦੇ ਇਸ ਬੱਬਰ ਸ਼ੇਰ ਨੇ ਅਸਤੀਫਾ ਦਿੱਤਾ। ਖੇਤ ਮਜ਼ਦੂਰਾਂ ਦੇ ਹੱਕ 'ਚ ਇਸ ਵੀਰ ਨੇ ਅਸਤੀਫਾ ਦਿੱਤਾ ਔਰ ਹਿੰਦੂ, ਸਿੱਖ, ਮੁਸਲਮਾਨ ਭਾਈਚਾਰੇ ਦਾ ਪ੍ਰਤੀਕ।